ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਆਮ ਕਿਸਾਨ ਦੇ ਘਰੋਂ ਆਪਾਂ ਗਾਂ ਤੁਹਾਨੂੰ ਦਿਖਾਉਣ ਲੱਗਿਆਂਗੇ। ਬਾਈ ਨੇ ਮੁੱਲ ਓਨਾ ਕੁ ਕਰਨਾ ਜਿੰਨਾ ਕੁ ਗਾਂ ਥੱਲੇ ਦੁੱਧ ਹੈਗਾ ਤੇ ਦੱਸਣਾ ਓਨਾ ਕੁ ਜਿੰਨਾ ਕੁ ਬਿਲਕੁਲ ਤਿਆਰ ਆ। ਕੋਈ ਭਰਾ ਖਰੀਦੂਗਾ ਦੋ ਡੰਗ ਓਨਾ ਦੁੱਧ ਤੁਸੀਂ ਤੋਲ ਕੇ ਲਿਆ ਸਕਦੇ ਹੋਗੇ। ਆਮ ਤੌਰ ਤੇ ਗੱਭਣ ਵੈੜਾਂ ਨੂੰ ਕੋਈ ਕਹਿੰਦਾ 15 ਦਊਗੀ, 12 ਦਊਗੀ, 20 ਦਊਗੀ। ਸੂਈ ਸਵਾਈ ਗਾਂ ਗੀ, ਜਿੰਨਾ ਹੋਊਗਾ ਨੈੱਟ ਥੱਲੇ ਤਿਆਰ ਹੋਊਗਾ। ਖਰੀਦਣ ਵਾਲਾ ਭਰਾ ਦੋ ਡੰਗ ਚੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਘਰੂ ਬੈੜਾ, ਕੋਈ ਵਪਾਰ ਦਾ ਕੰਮ ਨਹੀਂ, ਮੁੱਲ ਛੋਟਾ ਹੀ ਹੋਊਗਾ, ਵਿੱਚ ਹੀ ਕਰਵਾ ਦਿਆਂਗੇ। ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਸਾਂਝੀ ਤੁਹਾਡੇ ਨਾਲ ਕਰ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਅਰਸ਼ਪ੍ਰੀਤ ਸਿੰਘ ਜੀ, ਧੂਰਕੋਟ ਤੋਂ।
ਪਿੰਡ ਧੂਰਕੋਟਾ, ਤਹਿਸੀਲ ਤਪਾ ਲੱਗ ਗਈ, ਜ਼ਿਲ੍ਹਾ ਬਰਨਾਲਾ ਲੱਗ ਗਿਆ।
ਜ਼ਿਲ੍ਹਾ ਬਰਨਾਲਾ। ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
6284955938।
ਠੀਕ ਆ।
ਹਾਂਜੀ।
ਤੇ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ?
ਨਹੀਂ, ਵਪਾਰ ਦਾ ਕੰਮ ਨਹੀਂ ਹੈ।
ਇਹ ਆਪਾਂ ਹੁਣ ਘਰ ਦੀ ਬਹਿੜੀ ਦੀ ਵੇਚਣੀ ਆਪਾਂ?
ਹਾਂ, ਘਰੇ ਰੱਖਦੇ ਹਾਂਜੀ।
ਠੀਕ ਆ, ਠੀਕ ਆ। ਇਹ ਹੁਣ ਆਪਣੀ ਵਹਿੜ ਹੈ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਤੇ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ?
ਸੂਈ ਨੂੰ 1.5 ਕੁ ਮਹੀਨਾ ਹੋ ਗਿਆ ਜੀ ਤੇ 13 ਕਿੱਲੋ ਵਾਂਗੂ ਹੁਣ ਦੁੱਧ ਦਿੰਦੀ ਹੈ।
ਡੇਢ। ਜੇ ਹੁਣ ਕੋਈ ਖਰੀਦਣ ਵਾਲਾ ਦੋ ਡੰਗ ਚੋਲੂਗਾ, 12.5 ਕਿਲੋ ਤੋਲ ਦੋਗੇ?
ਹਾਂਜੀ।
13 ਕਿਲੋ ਦੋਨਾਂ ਟਾਈਮਾਂ ਦਾ ਹੋਊਗਾ ਪੂਰਾ।
ਹਾਂ, ਦੋਨੇ ਟਾਈਮਾਂ ਦਾ 13।
ਠੀਕ ਹੈ। ਤੇ ਬੱਚਾ ਉਦੋਂ ਕੀ ਸੀ, ਮਤਲਬ ਬੱਚਾ ਬੱਚਾ ਕਿ ਬੱਚੀ?
ਬੱਚਾ ਸੀਗਾ, ਹਾਂਜੀ।
ਉਹ ਮਤਲਬ ਚੱਲ ਗਿਆ ਸੀਗਾ।
ਹਾਂ, ਉਹ ਮਰ ਗਿਆ।
ਠੀਕ ਹੈ, ਠੀਕ ਹੈ। ਤੇ ਧਾਰ ਧੂਰ ਪੂਰੀ ਪੋਲੀ ਆ?
ਹਾਂ, ਧਾਰ ਜਮਾ ਪੋਲੀ ਹੈ, ਨਿਆਣਾ ਪਾਉਂਦੀ ਹੈ।
ਨਿਆਣਾ ਪਾਉਂਦੀ ਆ? ਤੇ ਪਹਿਲਾਂ ਆਪਾਂ ਤੁਰਨ ਤੋਂ ਪਹਿਲਾਂ ਧਾਰਾਂ ਮਾਰ ਦਈਏ।
ਹਾਂ, ਮਾਰ ਗਏ।
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਤੇ ਬਾਕੀ ਤੁਹਾਨੂੰ ਅਡਰ ਦੀ ਕੁਆਲਿਟੀ ਮੈਂ ਚੈੱਕ ਕਰਾ ਦੇਣਾਗਾ। ਇੱਥੋਂ ਜਿਹੜੀ ਥਣਾਂ ਦੀ ਬਣਤਰ ਹੈ ਨਾ, ਇਹ ਚੈੱਕ ਸਕਦੇ ਹੋ, ਸੋਹਣਾ ਜਿਹੜਾ ਅਡਰ ਹੈਗਾ, ਜਿੰਨਾ ਕੁ ਹੈ ਸੋਹਣਾ ਹੈਗਾ। ਤੇ ਇੱਥੋਂ ਵਹਿਣੀ ਸਾਈਡ ਤੋਂ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦਿੰਦਾ, ਠੀਕ ਹੈ। ਤੇ ਬਾਕੀ ਰਹੀ ਗੱਲ, ਤੁਹਾਨੂੰ ਮੈਂ ਸਮਾਂ ਦਿਖਾ ਦਿੰਦਾ, 11:23 ਲਗਭਗ ਐ, ਮਤਲਬ ਵੀ 6 6:30 ਘੰਟੇ ਸ਼ਾਮ ਦੀ ਚਵਾਈ ਬਾਕੀ ਪਿਆ। ਠੀਕ ਆ ਜੀ, ਮਾਰ ਦਿਓ ਧਾਰਾਂ ਜੀ। ਲੈ ਤੂੰ ਦੇਖੋ ਜੀ, ਕੋਈ ਪਸਮਾ ਨਹੀਂ ਕਰਨ ਦੀ ਲੋੜ ਕੋਈ ਤਰ੍ਹਾਂ ਦਾ, ਧਾਰ ਬਿਲਕੁਲ ਪੋਲੀ ਆ।
ਧਾਰ ਜਮਾ ਪੋਲੀ ਹੈ ਜੀ।
ਠੀਕ ਆ ਬਈ, ਮੂਹਰਲੇ ਜੇ ਮਾਰ ਦੇ। ਹੁਣ ਤੁਹਾਨੂੰ ਮੂਹਰਲੇ ਥਣਾਂ 'ਚ ਧਾਰਾਂ ਮਾਰ ਦਿੰਦੇ ਆਪਾਂ। ਠੀਕ ਹੈ ਜੀ। ਤੇ ਧਾਰਾਂ ਬਿਲਕੁਲ ਪੋਲੀਆਂ ਨੇ, ਕੋਈ ਗੰਢ ਛਿੱਦੀ ਵਾਲਾ ਕੰਮ ਨਹੀਂ। ਤੇ ਮੈਂ ਤੋਰ ਕੇ ਦਿਖਾ ਦੀ ਫਿਰ ਆਪਾਂ ਮਾੜੀ ਬੈੜ ਪਹਿਲਾਂ ਇੱਧਰਲੀ ਸਾਈਡ ਤੋਰ ਲਿਓ, ਫਿਰ ਇੱਧਰ ਤੋਰ ਲਾਂਗੇ ਆਪਾਂ।
ਹਾਂ, ਤੋਰ।
ਕੱਦ ਕਾਠ ਵਧੀਆ ਆ ਗਿਆ, ਵਜਨ ਜਿੰਨਾ ਕੁ ਹੈ ਤੁਹਾਡੇ ਸਾਹਮਣੇ। ਸੂਆ ਕਿਹੜਾ ਹੋਊ ਵੈੜ ਦਾ?
ਤੀਜਾ ਸੂਆ।
ਤੀਜਾ ਹੁਣ ਸੂਈ ਵੀ ਹੈ। ਠੀਕ ਆ, ਇੱਧਰ ਪਿੱਛੇ ਨੂੰ ਮੋੜ ਲਈ। ਤੀਜਾ ਸੂਆ ਸੂਈ ਵੀ, ਲਗਭਗ 1.5 ਕੁ ਮਹੀਨੇ ਦੀ ਸੂਈ ਵੀ ਆ। 13 ਕਿਲੋ ਦੁੱਧ ਨੈਟ ਇਸ ਟਾਈਮ ਤਿਆਰ ਆ ਨਾ, ਕਿ ਛੋਟੇ ਪਰਿਵਾਰ ਨੇ ਘਰ ਦੁੱਧ ਪੀਣ ਵਾਸਤੇ ਗਾਂ ਰੱਖਣੀ ਹੈ, ਠੰਡੀ ਸੀਲ ਹੈਗੀ, ਤੇ ਉਹਨਾਂ ਵਾਸਤੇ ਠੀਕ ਰੂ, ਰੇਟ ਵੀ ਜਾਇਜ਼ ਹੋਊਗਾ ਤਾਂ ਦੁੱਧ ਵੀ ਠੀਕ ਹੈਗਾ ਨਾ।
ਹਾਂਜੀ।
ਤੇ ਬਾਕੀ ਤੁਹਾਨੂੰ ਬਾਈ ਦੇ ਮੈਂ ਠੀਕ ਆ ਮੰਨ ਲਓ ਇੱਧਰ ਤੁਹਾਨੂੰ ਨਿਗਾਹ ਮਰਾ, ਦੋ ਹੀ ਗਾਵਾਂ, ਇੱਕ ਇੱਧਰ ਜਰਸੀ ਘਰੇ ਰੱਖੀ ਵੀ ਆ, ਲੈ ਚੱਲ ਕੋਈ ਗੱਲ ਨੀ, ਉੱਧਰ ਜਾਂਦੀ ਆ। ਤੇ ਇੱਕ ਘਰੇ ਜਰਸੀ ਰੱਖੀ ਵੀ ਆ।
ਚੱਲ।
ਇਹ ਬਾਈ ਇਹਨਾਂ ਨੇ ਜਿਹੜੀ ਵਹਿੜ ਆ ਸੇਲ ਕਰਨੀ ਹੈਗੀ। ਤੇ ਬਾਕੀ ਆਪਾਂ ਬਾਈ ਤੋਂ ਮੁੱਲ ਪੁੱਛਣ ਵਾਲੇ ਵੀ ਕੀ ਗੱਲਬਾਤ ਹੈਗੀ।
ਪਿੰਡ ਧੂਰਕੋਟ ਆ ਗਿਆ, ਨੇੜੇ ਰੂੜੇ ਕਿਲਾ ਆ ਗਿਆ, ਜਿਵੇਂ ਇੱਧਰ ਮਹਿਤਾ ਹੋ ਗਿਆ, ਧੌਲਾ ਹੋ ਗਿਆ, ਇਹ ਪਿੰਡ ਨੇੜੇ ਆ ਗਿਆ। ਮਾੜਾ ਕਰੀ ਪਰੇ ਨੂੰ ਕਰ ਧੱਕੇ ਮੜੀ।
ਚੱਲ ਇੱਧਰ ਨੂੰ ਹੜ।
ਥਾਂ ਵੀ ਪੂਰਾ ਸੂਰਾ ਪੱਕਾ ਥਾਂ ਹੀ ਹੈਗਾ। ਤੇ ਮੁੱਲ ਵੀਰੇ ਫਿਰ ਆਪਾਂ ਤਾਂ ਕਿੰਨਾ ਕਰਾਂਗੇ ਲੈਣ ਦੇਣ ਜਾ?
ਮੁੱਲ 57,000 ਜੀ। ਟਾਈਮ ਤੇ ਜਿਹੜਾ ਕੁਛ ਵੀ ਥੋੜਾ ਘਣਾ ਹਜ਼ਾਰ ਘੱਟ ਹੋ ਜਾਂਦਾ, ਉਹ ਕੋਈ ਉਹ ਨਹੀਂ।
ਜਿੰਨਾ ਘੱਟ ਵੱਧ ਹੋਇਆ ਮੌਕੇ ਤੇ ਕੋਈ ਫੋਨ ਕਰੂਗਾ, ਘੱਟ ਵੱਧ ਕਰ ਲਾਂਗੇ।
ਹਾਂ, ਹਾਂਜੀ ਹਾਂਜੀ।
ਇਹ ਨਹੀਂ ਹੈ ਵੀ 57 ਪੂਰਾ ਹੀ ਆਪਾਂ ਲੈਣਾ ਹੈਗਾ। ਠੀਕ ਹੈ, 57,000 ਮੁੱਲ ਹੈਗਾ ਤੇ 13 ਕਿਲੋ ਨੈਟ ਤਿਆਰ ਹੈ ਤੇ ਕੱਦ ਕਾ ਠੀਕ ਹੈ ਬੈਠ ਦਾ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲਦੀ।
62839 ਤੇ 55938 ਜੀ।
ਠੀਕ ਆ, ਇਹ ਬਾਈ ਸੰਪਰਕ ਨਾਲ ਜਿਹੜੇ ਭਰਾ ਨੂੰ ਪਸੰਦ ਆਈ ਬੈਠ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।